ਤੁਹਾਨੂੰ ਬਲਦੇਵ ਸਿੰਘ ਜੀ ਦੇ ਰਹੇ ਨੇ।
ਮੈਂ ਮਾਫੀ ਮੰਗਾਂਗਾ ਸਰਦਾਰ ਹਰਵੰਸ ਸਿੰਘ ਜੀ ਕਦੋਲਾ ਸਾਹਿਬ ਤੋਂ, ਕਿਉਂਕਿ ਸਮਾਂ ਜ਼ਿਆਦਾ ਹੋ ਚੁੱਕਿਆ ਹੈ। ਅਰਵਿੰਦਰ ਸਿੰਘ ਜੀ ਪੈਂਟਾ ਤੋਂ, ਉਹਨਾਂ ਤੋਂ ਵੀ ਮਾਫੀ ਮੰਗਦਾ। ਜਿੰਨੀਆਂ ਵੀ ਨਿਹੰਗ ਜਥੇਬੰਦੀਆਂ ਆਈਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਪ੍ਰੈਸ ਵਾਲੇ ਵੀਰ ਬਹੁਤ ਤਾਦਾਦ ਦੇ ਵਿੱਚ ਪਹੁੰਚੇ ਹੈ, ਜਿਨ੍ਹਾਂ ਨੇ ਇਹ ਸਾਡਾ ਅੱਜ ਦਾ ਇਕੱਠ ਹਾਈਲਾਈਟਸ ਕਰਨਾ ਹੈ, ਧੰਨਵਾਦ ਹੈ। ਮੈਂ ਹੁਣ ਬੇਨਤੀ ਕਰਾਂਗਾ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਨੂੰ ਕਿ ਉਹ ਆ ਕੇ ਆਪਣੇ ਵਿਚਾਰ ਰੱਖਣ, ਸਮੇਂ ਦਾ ਧਿਆਨ ਰੱਖਣ। ਮੈਂ ਇੱਕ ਵਾਰੀ ਨਾਰਾ ਲਾਉਣਾ ਹੈ, ਅਕਾਲ ਪੰਥ ਸਿੱਖ ਪੰਥ ਦੀ ਬੋਲੇ ਸੋ ਨਿਹਾਲ। ਕਾਲ ਸਾਹਿਬ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ।
ਹਲਕਾ ਖਰੜ ਦੇ ਮਹਾਨ ਅਕਾਲੀ ਯੋਧਿਓ ਔਰ ਖਾਸ ਤੌਰ ਤੇ ਇਸ ਇਲਾਕੇ ਦੀ ਸ਼ਾਨ ਸਾਡੇ ਬਹੁਤ ਹੀ ਪਰਮ ਮਿੱਤਰ ਸਾਬਕਾ ਸਪੀਕਰ ਸਰ ਰਵਿੰਦਰ ਸਿੰਘ ਜੀ ਔਰ ਮੰਚ ਤੇ ਸ਼ੋਭਿਤ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਯੁਕਤ ਕੀਤੀ ਭਰਤੀ ਕਮੇਟੀ ਦੇ ਮਾਨਯੋਗ ਮੈਂਬਰ ਸਾਹਿਬ ਮਨਪ੍ਰੀਤ ਸਿੰਘ ਯਾਲੀ ਜੀ, ਸਾਹਿਬ ਇਕਬਾਲ ਸਿੰਘ ਝੁੰਦਾ ਜੀ ਔਰ ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਮੈਂਬਰ ਸਾਡੀ ਭੈਣ ਬੀਬੀ ਲਾਂਡਰਾ ਜੀ, ਜੌਲਾ ਸਾਹਿਬ, ਸਾਡੀ ਭੈਣ ਸਾਬਕਾ ਸਪੀਕਰ ਬੀਬੀ ਧਾਲੀਵਾਲ ਜੀ ਔਰ ਕੰਧੋਲਾ ਸਾਹਿਬ ਜੀ, ਸੱਲੋ ਮਾਜਰਾ ਜੀ ਔਰ ਸਾਹਮਣੇ ਬੈਠੇ ਸਮੂਹ ਵੀਰੋ, ਭੈਣੋ, ਬਜ਼ੁਰਗੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫ ਕਰਨਾ, ਮੰਚ ਤੇ ਸ਼ੋਭਿਤ ਸਤਲੁਜ ਮਿਸਲ ਦੇ ਜਿਹੜੇ ਆਗੂ ਨੇ ਅਜੇਪਾਲ ਬਰਾੜ ਜੀ ਔਰ ਸੇਖੋਂ ਸਾਹਿਬ ਦਵਿੰਦਰ ਜੀ ਔਰ ਸਾਰਿਆਂ ਤੋਂ ਮੈਂ ਫਤਿਹ ਬੁਲਾਉਂਦਾ ਹੋਇਆ ਇੱਕ ਦੋ ਗੱਲਾਂ ਹੀ ਮੈਂ ਕਰਨੀਆਂ ਚਾਹੁੰਦਾ। ਪਹਿਲਾਂ ਤਾਂ ਅੱਜ ਬੜੀ ਖੁਸ਼ੀ ਆ ਕਿ ਅੱਜ ਜੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਸ਼ੁਰੂ ਹੋਈ ਔਰ ਕਈ ਥਾਵਾਂ ਤੋਂ ਮਲੇਰਕੋਟਲੇ ਦੀ ਧਰਤੀ ਤੋਂ ਸ਼ੁਰੂ ਹੋਈ ਸੀ, ਜਿੱਥੇ ਅੰਗਰੇਜ਼ਾਂ ਦੇ ਤੋਪਾਂ ਦੇ ਮੂੰਹ ਬੰਦ ਕੀਤੇ ਸੀ ਨਾਮਧਾਰੀ ਕੂਕਿਆਂ ਨੇ। ਫੇਰ ਸ਼ਹੀਦ ਭਗਤ ਸਿੰਘ ਦੀ ਧਰਤੀ ਤੋਂ ਹੁੰਦੀ ਹੋਈ, ਪਟਿਆਲੇ ਦੇ ਵਿੱਚੋਂ ਹੁੰਦੀ ਹੋਈ, ਜਲੰਧਰ, ਗੁਰਦਾਸਪੁਰ ਤੋਂ ਹੁੰਦੇ ਹੋਏ ਅੱਜ ਜੇ ਇਹ ਭਰਤੀ ਮੁਹਿੰਮ ਖਰੜ ਇਲਾਕੇ ਦੇ ਮਾਜਰੀ ਬਲਾਕ ਵਿੱਚ ਆਈ ਆ, ਯਕੀਨ ਕਰਿਓ, ਤੁਹਾਡਾ ਉਤਸ਼ਾਹ ਦੇਖ ਕੇ, ਤੁਹਾਡਾ ਚਾਅ ਦੇਖ ਕੇ, ਤੁਹਾਡੇ ਇਕੱਠ ਵਿੱਚ ਸ਼ਾਮਲ ਅਕਾਲੀ ਵਰਕਰ, ਅਕਾਲੀ ਲੀਡਰ ਦੇਖ ਕੇ ਬੱਚਾ ਬੱਚਾ ਕਹਿ ਰਿਹਾ ਕਿ ਇਸ ਭਰਤੀ ਮੁਹਿੰਮ ਦੀ ਜਿਹੜੀ ਲਹਿਰ ਚੱਲ ਰਹੀ ਆ, ਉਹਦੇ ਵਿੱਚ ਸਭ ਤੋਂ ਵਧੀਆ ਬੱਝਵਾਂ ਇਕੱਠ ਅੱਜ ਖਰੜ ਬਲਾਕ ਦੇ ਮਾਜਰੀ ਬਲਾਕ ਦੇ ਵਿੱਚ ਆ।
ਬੋਲੇ ਸੋ ਨਿਹਾਲ।
ਸੋ ਮੈਂ ਤੁਹਾਡਾ ਧੰਨਵਾਦ ਵੀ ਕਰਦਾ, ਤੁਹਾਨੂੰ ਵਧਾਈ ਵੀ ਦਿੰਦਾ। ਯਕੀਨ ਕਰਿਓ, ਮੈਂ ਬਹੁਤ ਸਾਰੀਆਂ ਮੀਟਿੰਗਾਂ 'ਚ ਗਿਆ, ਇੱਥੇ ਗੱਲ ਵੀ ਕਿਸੇ ਨੇ ਕੀਤੀ ਸੀ ਕਿ ਅੱਡ ਅੱਡ ਧੜੇ ਨੇ, ਅੱਡ ਅੱਡ ਸੈਕਸ਼ਨ ਨੇ। ਸਾਡਾ ਅਜ਼ੀਜ਼ ਆ ਗੁਰਵਿੰਦਰ ਬਿੱਟੂ ਜੀ ਡੂਮਛੇੜੀ ਜੀ, ਉਹ ਗੱਲ ਕਰ ਰਹੇ ਸੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਮੈਂ ਬਹੁਤ ਸਾਰੀਆਂ ਮੀਟਿੰਗਾਂ ਅਟੈਂਡ ਕਰੀਆਂ, ਇਹ ਤੁਹਾਨੂੰ ਵਧਾਈ ਜਾਂਦੀ ਆ ਕਿ ਇਸ ਮੀਟਿੰਗ ਦੇ ਪ੍ਰਬੰਧਕਾਂ ਦੇ ਵਿੱਚ ਤੁਹਾਡੇ ਇਲਾਕੇ ਨੂੰ ਆ ਗਿਆਰਾਂ ਬਾਰਾਂ ਬੰਦਿਆਂ ਨੇ ਇੱਕ ਕਮੇਟੀ ਬਣਾ ਕੇ ਇਸ ਤਰ੍ਹਾਂ ਦਾ ਟੀਮ ਵਰਕ ਕਰਕੇ ਦਿਖਾਇਆ। ਮੈਂ ਸਮਝਦਾ ਪੰਜ ਮੈਂਬਰੀ ਕਮੇਟੀ ਦੇ ਮਾਨਯੋਗ ਮੈਂਬਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੰਦੇਸ਼ ਦੇਤਾ। ਇਹ ਵਧਾਈ ਆ। ਆ ਮੇਰੇ ਸੱਜੇ ਖੱਬੇ ਖੜੇ ਨੇ ਸਾਰੇ, ਮਨਜੀਤ ਸਿੰਘ ਮੁੱਧੋਂ ਜੀ, ਮੇਜਰ ਸਿੰਘ ਸੰਗਤਪੁਰਾ ਜੀ, ਗੁਰਮੀਤ ਆ ਸਾਡਾ ਅਜੀਜ਼ ਪਹਿਲਾਂ ਤੋਂ ਹੀ ਲਾਈਨ ਕੱਢੀ ਖੜਾ ਸੀ, ਸਰਬਜੀਤ ਸਿੰਘ ਕਾਦੀ ਮਾਜਰਾ, ਛਾਂਟੂ ਜੀ ਹੁਰੀ, ਬਲਦੇਵ ਸਿੰਘ ਖਿਜਰਾਬਾਦ, ਰਵਿੰਦਰ ਵਜੀਦਪੁਰ, ਰਵਿੰਦਰ ਪੈਂਟਾ ਜੀ, ਜਗਦੇਵ ਮਲੋਆ ਜੀ, ਸੁਰਿੰਦਰ ਸਾਡਾ ਸਰਪੰਚ ਸਾਹਿਬ ਕਾਦੀ ਮਾਜਰਾ, ਮਨਦੀਪ ਖਿਜਰਾਬਾਦ, ਦਰਸ਼ਨ ਸਿੰਘ, ਅਵਤਾਰ ਸਿੰਘ ਸਲੇਮਪੁਰ, ਭਗਤ ਸਿੰਘ ਸਿੰਘ ਸਾਹਿਬ ਤਾਂ ਹੈ ਹੀ ਹੈ। ਯਕੀਨ ਕਰਿਓ, ਮੈਂ ਦੇਖ ਰਿਹਾ ਸੀ ਆ ਮਨਦੀਪ ਖਿਜਰਾਬਾਦ ਤੇ ਆ ਕਾਦੀ ਮਾਜਰੇ ਹੋਰੀ, ਛਾਂਟੂ ਜੀ ਹੋਰੀ, ਫਿਰ ਰਵਿੰਦਰ ਵਜੀਦਪੁਰ ਹੋਰੀ ਔਰ ਮਨਜੀਤ ਮੁੱਧੋਂ ਹੋਰੀ, ਇਹਨਾਂ ਨੇ ਤਾਂ ਆਪਣੇ ਬੱਚੇ ਵੀ ਨਾਲ ਤੋਰੇ ਹੋਏ ਨੇ। ਜਿਵੇਂ ਕਹਿੰਦਾ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਮੈਂ ਇੱਕ ਇੱਕ ਪਿੰਡ ਜਾ ਕੇ, ਘਰ ਘਰ ਜਾ ਕੇ ਇਹ ਜਿਹੜਾ ਸੁਨੇਹਾ ਦੇ ਕੇ ਆਏ ਨੇ, ਅੱਜ ਇਸ ਇਕੱਠ ਦੀ ਕਾਮਯਾਬੀ ਦਾ ਰਾਜ਼ ਆ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆਹ ਜਿਹੜਾ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ, ਗਠਿਤ ਕਰਨ ਲਈ ਸ੍ਰੀ ਅਕਾਲ ਤਖਤ ਦੀ ਫਸੀਲ ਤੇ ਕਿਉਂ ਕਰਨਾ ਪਿਆ ਵੀਰੋ? ਇਸ ਕਰਕੇ ਕਰਨਾ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਰੋਬ ਸੀ, ਜਿਹੜਾ ਦਬਕਾ ਸੀ, ਜਿਹੜਾ ਭੈ ਸੀ, ਜਿਸ ਅਕਾਲੀ ਦਲ ਤੋਂ ਹਿੰਦੁਸਤਾਨ ਦੀਆਂ ਸਰਕਾਰਾਂ ਭੈ ਮੰਨਦੀਆਂ ਸੀ, ਉਹ ਹਿੰਦੁਸਤਾਨ ਦੇ ਵਿੱਚ ਅਕਾਲੀ ਦਲ ਪਤਲਾ ਪੈ ਗਿਆ, ਅਕਾਲੀ ਦਲ ਕਮਜ਼ੋਰ ਪੈ ਗਿਆ। ਅਕਾਲੀ ਦਲ ਦੀ ਚਿੱਠੀ ਦਾ ਕੋਈ ਜਵਾਬ ਦੇਣ ਤੱਕ ਤਿਆਰ ਨਹੀਂ ਸੀ। ਜਥੇਦਾਰ ਸਿੰਘ ਸਾਹਿਬ giani harpreet singh ਜੀ ਪਹੁੰਚੇ ਨੇ, ਉਹਨਾਂ ਦਾ ਸਵਾਗਤ ਜੈਕਾਰਿਆਂ ਨਾਲ ਕਰੋ। ਮੈਂ ਸਟੇਜ ਤੇ
ਤਖਤ ਮਹਾਨ ਹੈ,
ਅਕਾਲ ਤਖਤ ਮਹਾਨ ਹੈ, ਜੋ ਅਕਾਲ ਤਖਤ ਨਾਲ ਟਕਰਾਏਗਾ, ਜੋ ਅਕਾਲ ਤਖਤ ਨਾਲ ਟਕਰਾਏਗਾ,
ਪੰਥ ਦੀ ਸ਼ਾਨ, ਚੂਰ ਹੋ ਜਾਏ, ਚੂਰ ਚੂਰ ਹੋ ਜਾਏਗਾ।
ਪੰਥ ਕੀ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ।
ਸ਼ਾਨ ਹੈ, ਸ਼ਾਨ ਹੈ, ਖਾਲਸਾ ਖਾਲਸਾ।
ਝੂਲਤੇ ਨਿਸ਼ਾਨ ਰਹਿਣ,
ਪੰਥ ਮਹਾਰਾਜ ਕੇ,
ਝੂਲਤੇ ਨਿਸ਼ਾਨ ਰਹਿਣ, ਅਕਾਲ ਤਖਤ ਮਹਾਨ ਹੈ, ਬੋਲੇ ਸੋ ਨਿਹਾਲ।
ਮਹਾਰਾਜ ਕੇ, ਪੰਥ ਦੀ ਸ਼ਾਨ ਹੈ। ਸ੍ਰੀ ਅਕਾਲ। ਸਿੰਘ ਸਾਹਿਬ ਦਾ ਆਪਾਂ ਸਾਰਿਆਂ ਨੇ ਜੈਕਾਰੇ ਲਾ ਕੇ ਸਵਾਗਤ ਕੀਤਾ ਔਰ ਇਸ ਗੱਲ ਦਾ ਮਾਣ ਆ ਕਿ ਸੱਚ ਦਾ ਪਹਿਰਾ ਦੇਣ ਲਈ, ਸੱਚ ਦੀ ਗੱਲ ਕਰਨ ਲਈ ਇਹਨਾਂ ਨੇ ਜੋ ਜੁਰਤ ਕੀਤੀ ਆ, ਉਹ ਤੇ ਅਸੀਂ ਮਾਣ ਕਰ ਸਕਦੇ ਆ। ਆ ਬਾਕੀ ਪਿੱਛੇ ਦੇ ਦਿਓ ਸ਼ਾਮ। ਆ ਜਾਓ ਪਿਛਲੇ ਪਾਸੇ, ਆ ਜਾਓ, ਇੱਧਰ ਆ ਜਾਓ। ਬਹਿ ਜਾਓ ਕੋਈ। ਮੈਂ ਬੇਨਤੀ ਕਰ ਰਿਹਾ ਸੀ ਕਿ ਅਕਾਲੀ ਦਲ ਦੀ ਹਾਲਤ ਕੀ ਹੋ ਗਈ ਸੀ। ਸ਼੍ਰੋਮਣੀ ਅਕਾਲੀ ਦਲ ਇਸ ਸੂਬੇ ਦੇ ਵਿੱਚ ਕਿਸੇ ਟਾਈਮ ਬਿਆਲੀ ਪਰਸੈਂਟ ਸੀ, ਫਿਰ ਛੱਤੀ ਪਰਸੈਂਟ ਰਹਿ ਗਿਆ, ਫਿਰ ਚੌਵੀ ਪਰਸੈਂਟ ਰਹਿ ਗਿਆ, ਫਿਰ ਅਠਾਰਾਂ ਪਰਸੈਂਟ ਰਹਿ ਗਿਆ, ਆ ਫਿਰ ਪਿੱਛੇ ਜੇ ਛੇ ਪਰਸੈਂਟ ਰਹਿ ਗਿਆ ਤੇ ਜਿਹੜੀਆਂ ਬਾਈ ਇਲੈਕਸ਼ਨਾਂ ਆਈਆਂ ਉਹਨਾਂ 'ਚ ਤਾਂ ਜ਼ੀਰੋ ਪਰਸੈਂਟ ਰਹਿ ਗਿਆ। ਸੋ ਇਸ ਕਰਕੇ ਸਾਡੇ ਸਿੰਘ ਸਾਹਿਬਾਨ ਨੇ, ਜਾਂ ਇਹ ਕਹਿ ਲਓ ਕਿ ਅਸੀਂ ਲੋਕ ਜੋ ਸਰਦਾਰ ਸੁਖਬੀਰ ਸਿੰਘ Badal ਦੇ ਨਾਲ ਰਹੇ, ਅਸੀਂ ਮਹਿਸੂਸ ਕੀਤਾ ਕਿ ਇਤਿਹਾਸ ਸਾਡੇ ਤੋਂ ਜਵਾਬ ਮੰਗੇਗਾ, ਲੋਕ ਸਾਡੇ ਤੋਂ ਜਵਾਬ ਮੰਗਣਗੇ, ਇਹ ਹਾਲਤ ਕਿਉਂ ਹੋਈ ਆ ਅਕਾਲੀ ਦਲ ਦੀ? ਜਦੋਂ ਅਸੀਂ ਰੋਕਿਆ ਟੋਕਿਆ, ਉਹਨਾਂ ਨੇ ਤਕਲੀਫ ਮੰਨੀ, ਕਹਿੰਦੇ ਜੀ ਬੀਜੇਪੀ ਨੇ, ਅਸੀਂ ਅਕਾਲ ਤਖਤ ਸਾਹਿਬ ਤੇ ਚਲੇ ਗਏ ਵੀ ਸਾਡੇ ਤੋਂ ਜੋ ਗਲਤੀਆਂ ਹੋਈਆਂ ਉਹਨਾਂ ਦੀ ਸਜ਼ਾ ਦਿਓ, ਤੇ ਸਾਨੂੰ ਕਹਿੰਦੇ ਨਾਗਪੁਰ ਆਏ ਨੇ ਭੇਜਤੇ, ਕਦੇ ਕਹਿੰਦੇ ਬੀਜੇਪੀ ਆਏ ਨੇ ਭੇਜਤੇ। ਉਹ Badal ਸਾਹਿਬ ਵਾਲੀ ਨਿੱਕਰ ਆ, ਉਹ ਸਾਰਿਆਂ ਦੇ ਪਵਾ ਦਿੰਦੇ ਆ। ਸੋ ਇਸ ਕਰਕੇ ਸਿੰਘ ਸਾਹਿਬਾਨ ਨੇ ਦੋ ਦਸੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਅਹਿਸਾਸ ਕੀਤਾ ਕਿ ਜੇ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਤਾਂ ਇਹਦੇ ਲਈ ਮੁੜ ਸੁਰਜੀਤੀ ਲਈ ਨਰੋਲ ਉਹਨਾਂ ਲੋਕਾਂ ਨੂੰ ਜ਼ਿੰਮੇਵਾਰੀ ਸਾਂਭੀ ਜਾਵੇ ਜਿਨ੍ਹਾਂ ਤੇ ਕੋਈ ਉਂਗਲ ਨਾ ਉਠਾ ਸਕੇ। ਸੋ ਸੱਤ ਮੈਂਬਰੀ ਕਮੇਟੀ ਬਣਾਈ, ਦੋ ਭਾਵੇਂ ਅਸਤੀਫਾ ਦੇ ਕੇ ਚਲੇ ਗਏ, ਪਰ ਪੰਜ ਮੈਂਬਰ ਜਿਹੜੇ ਅੱਜ ਉਹ ਭਰਤੀ ਮੁਹਿੰਮ ਨੂੰ ਚਲਾ ਰਹੇ ਨੇ, ਮੈਂ ਉਹਨਾਂ ਨੂੰ ਧੰਨਵਾਦ ਕਰਦਾ ਕਿ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਸਿੰਘ ਸਾਹਿਬਾਨ ਦੇ ਹੁਕਮ ਦੀ ਪਾਲਣਾ ਲਈ ਪੰਜਾਬ ਦੇ ਵਿੱਚ ਇਹ ਭਰਤੀ ਮੁਹਿੰਮ ਨੂੰ ਸ਼ੁਰੂ ਕੀਤਾ। ਸੋ ਵੀਰੋ, ਅੱਜ ਜੋ ਪੰਜਾਬ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਤੇ ਨਜ਼ਰ ਮਾਰਨ ਦੀ ਲੋੜ ਆ ਕਿ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਰਿਹਾ। ਆ ਜਿਹੜਾ ਪਾਣੀਆਂ ਦਾ ਮਸਲਾ ਚੱਲ ਰਿਹਾ, ਇਹ ਪਾਣੀਆਂ ਦੇ ਮਸਲੇ ਲਈ ਮਾਲ ਸਾਡੇ ਡੈਮਾਂ ਤੇ ਸਾਡੀ ਪਰਮਾਨੈਂਟ ਮੈਂਬਰਸ਼ਿਪ ਸੀ, ਸਾਡੀ ਉਹ ਖੋਹ ਲਈ। ਪੰਜਾਬ ਦੀ ਇੱਕ ਚਿੱਠੀ ਕੇਂਦਰ ਸਰਕਾਰ ਕੋਲ ਨਹੀਂ ਪਹੁੰਚੀ, ਪੰਜਾਬ ਦਾ ਵਜ਼ੀਰ ਨਹੀਂ ਗਿਆ, ਮੰਤਰੀ ਨਹੀਂ ਗਿਆ, ਸੈਕਟਰੀ ਨਹੀਂ ਗਿਆ ਕਿ ਸਾਡੇ ਨਾਲ ਧੱਕਾ ਕਿਉਂ ਕਰਦੇ ਹੋ। ਚੰਡੀਗੜ੍ਹ ਦਾ ਹਿੱਸਾ ਖੋਹ ਕੇ ਲਿਜਾਣ ਲੱਗੇ, ਕੋਈ ਬੋਲਿਆ ਨਹੀਂ। ਚੰਡੀਗੜ੍ਹ ਵਿੱਚੋਂ ਮੁਲਾਜ਼ਮ ਖੋਹ ਲਏ, ਕੋਈ ਬੋਲਿਆ ਨਹੀਂ। ਪੰਜਾਬ ਲਾਵਾਰਸ ਹੋਇਆ ਪਿਆ, ਵਾਲੀ ਵਾਰਸੇ ਕੋਈ ਨਹੀਂ। ਆ ਜਿਹੜੀ ਹਿੰਮਤ ਪਈ, ਭਾਵੇਂ ਕੱਲ ਪਰਸੋਂ ਸਰਬ ਪਾਰਟੀ ਮੀਟਿੰਗ ਬੁਲਾਈ, ਪਰ ਸਰਬ ਪਾਰਟੀ ਮੀਟਿੰਗ ਬੁਲਾਈ, ਚਲੋ ਚੰਗਾ ਕੀਤਾ, ਪਰ ਉਹ ਤੋਂ ਪਹਿਲਾਂ ਚਾਰ ਹਜ਼ਾਰ ਕਿਊਸਕ ਪਾਣੀ ਇਹੀ ਸਰਕਾਰ ਸਾਡੀ ਪੰਜਾਬ ਦੀ ਕੁਝ ਦਿਨ ਪਹਿਲਾਂ ਦੇ ਕੇ ਹਟੀ। ਆ ਤਾਂ ਪਿੱਛੋਂ ਮੈਂ ਧੰਨਵਾਦ ਕਰਨਾ ਕੁਝ ਅਫਸਰਾਂ ਦਾ ਜਿਨ੍ਹਾਂ ਨੇ ਜਗਾਇਆ ਇਸ ਸਰਕਾਰ ਨੂੰ। ਚਲੋ ਜਾਗੀ, ਦੇਰ ਆਏ ਦਰੁਸਤ ਆਏ। ਤੇ ਜਾਗਣ ਤੋਂ ਬਾਅਦ ਅੱਜ ਜੋ ਪੰਜਾਬ ਇਕੱਠਾ ਹੋਇਆ, ਕਾਸ਼ ਜੇ ਉਸ ਦਿਨ ਇਕੱਠਾ ਹੋ ਜਾਂਦਾ ਜਿਸ ਦਿਨ ਸਥਾਈ ਮੈਂਬਰਸ਼ਿਪ ਖੋਹੀ ਸੀ, ਤਾਂ ਸ਼ਾਇਦ ਇਹ ਹਿੰਮਤ ਨਾ ਪੈਂਦੀ ਪਚਾਸੀ ਤੋਂ ਹਜ਼ਾਰ ਪਚਾਸੀ ਸੌ ਕਿਊਸਕ ਪਾਣੀ ਖੋਹਣ ਦੀ। ਜੇ ਚੰਡੀਗੜ੍ਹ ਦੇ ਇਲਾਕੇ ਖੋਹਣ ਵੇਲੇ ਇਕੱਠਾ ਹੁੰਦਾ ਪੰਜਾਬ ਤਾਂ ਹਿੰਮਤ ਨਹੀਂ ਸੀ ਪੈਣੀ। ਸਾਡੇ ਪਾਣੀਆਂ ਤੇ ਡਾਕੇ, ਸਾਡੀ ਰਾਜਧਾਨੀ ਤੇ ਡਾਕੇ, ਸਾਡੇ ਇਲਾਕਿਆਂ ਤੇ ਡਾਕੇ। ਸੋ ਇਸ ਕਰਕੇ ਲੋੜ ਮਹਿਸੂਸ ਹੋ ਰਹੀ ਆ ਕਿ ਪੰਜਾਬ ਦਾ ਕੋਈ ਵਾਲੀ ਵਾਰਸ ਹੋਵੇ, ਪੰਜਾਬ ਦਾ ਕੋਈ ਦਰਦ ਸੁਣਾਉਣ ਵਾਲਾ ਹੋਵੇ। ਬਹੁਤ ਕੁਝ ਹੋ ਸਕਦਾ ਸਰਕਾਰਾਂ ਵਿੱਚ ਰਹਿ ਕੇ, ਜੇ ਜੁਰਤ ਹੋਵੇ, ਜੇ ਹਿੰਮਤ ਹੋਵੇ, ਤਾਂ ਵੱਡੀਆਂ ਵੱਡੀਆਂ ਸਰਕਾਰਾਂ ਆ ਕਹਿੰਦੇ ਆ ਨਰਿੰਦਰ ਮੋਦੀ ਦੇ ਸਾਹਮਣੇ ਕੋਈ ਬੋਲ ਨਹੀਂ ਸਕਦਾ। ਮੈਂ ਸ਼ੇਖੀ ਨਹੀਂ ਮਾਰਦਾ, ਮੈਂ ਪਰਮਾਤਮਾ ਨੂੰ ਡਰ ਕੇ ਕਹਿਣਾ, ਜੇ ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਇੱਥੋਂ ਨਾ ਭੇਜਦੇ, ਅੱਜ ਤੁਸੀਂ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੋਣਾ। ਦੋ ਹਜ਼ਾਰ ਚੌਦਾਂ ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਲੈ ਕੇ ਆ ਰਹੇ ਸੀ, ਮੈਂ ਮੋਦੀ ਸਾਹਿਬ ਦੇ ਸਾਹਮਣੇ ਗਲ ਪੈ ਗਿਆ ਵਜ਼ੀਰ ਦੇ। ਮੈਨੂੰ ਕਹਿੰਦੇ ਅਮੈਂਡਮੈਂਟ ਵਾਪਸ ਲਓ, ਸਰਕਾਰ ਦਾ ਐਮਪੀ ਅਮੈਂਡਮੈਂਟ ਨਹੀਂ ਪਾ ਸਕਦਾ। ਆ ਆਲੀ ਸਾਹਿਬ ਤੇ ਝੁੰਦਾ ਸਾਹਿਬ ਬੈਠੇ ਨੇ ਐਮਐਲਏ, ਇਹਨਾਂ ਨੂੰ ਪਤਾ ਰੂਲਿੰਗ ਪਾਰਟੀ ਦਾ ਐਮਐਲਏ ਪਾ ਨਹੀਂ ਸਕਦਾ। ਮੈਂ ਪਾਤੀ। Badal ਸਾਹਿਬ ਦਾ ਫੋਨ ਆਇਆ, ਸੁਖਬੀਰ ਜੀ ਦਾ ਆਇਆ, ਮੈਂ ਮੈਂ ਨਹੀਂ ਵਾਪਸ ਲੈਂਦਾ। ਆਖਿਰ ਮੈਂ ਵਾਪਸ ਨਾ ਲਈ, ਬਿੱਲ ਵਾਪਸ ਲੈਣਾ ਪੈ ਗਿਆ। ਆ ਨੈਸ਼ਨਲ ਵਾਟਰ ਟ੍ਰਿਬਿਊਨਲ ਲਿਆਉਣ ਲੱਗੇ ਸੀ, ਲੋਕ ਸਭਾ 'ਚ ਪਾਸ ਕਰਤਾ, ਆ ਪਿੱਛੇ ਜੇ ਉੱਨੀ ਦੇ ਵਿੱਚ, ਤੇ ਅਸੀਂ ਅੜ ਗਏ, ਜਾ ਕੇ ਰਾਜ ਸਭਾ ਦੇ ਵਿੱਚ ਜਾ ਕੇ ਰੋਕਿਆ। ਸੋ ਮੇਰਾ ਮਤਲਬ ਆਹੀ ਰਵੀਰੋ ਜਿਹਦੇ ਸਾਹਮਣੇ ਕੋਈ ਬੋਲਣ ਦੀ ਹਿੰਮਤ ਨਹੀਂ ਸੀ ਕਰਦਾ, ਉਸੇ ਰਵੀਰੋ ਨੂੰ ਟੈਲੀਫੋਨ ਕਰਕੇ ਇਸੇ ਇਲਾਕੇ ਦੇ ਮੁੰਡੇ ਨਹਿਰ ਦੇ ਕੰਢੇ ਤੇ ਲਿਜਾ ਕੇ ਮਾਰਨ ਲੱਗੇ ਸੀ। ਇੱਕੇ ਟੈਲੀਫੋਨ ਮੈਂ ਕੀਤਾ ਸੀ, ਮੈਂ ਕਿਹਾ ਤੈਨੂੰ ਇਸੇ ਨਹਿਰ ਦੇ ਵਿੱਚ ਡੋਬ ਦੂੰਗਾ ਜੇ ਮੁੰਡੇ ਮੁੜ ਕੇ ਥਾਣੇ ਨਾ ਪਹੁੰਚਾਏ। ਵਾਪਸ ਲਿਆਣ ਕੇ ਥਾਣੇ ਪਹੁੰਚਾਏ। ਅੱਜ ਉਹਨਾਂ ਤੇ ਇੱਕ ਤਾਂ ਸ਼ਹੀਦ ਹੋ ਗਿਆ, ਅੱਜ ਇੱਕ ਅਮਰੀਕਾ 'ਚ। ਸੋ ਮੇਰਾ ਮਤਲਬ ਇਹ ਆ, ਜੇ ਰਾਜ ਸ਼ਕਤੀ ਲੋਕਾਂ ਲਈ ਵਰਤੀ ਜਾਵੇ ਤਾਂ ਬਹੁਤ ਕੁਝ ਸਵਾਰਿਆ ਜਾ ਸਕਦਾ। ਅੱਜ ਲੋੜ ਹੈ ਇੱਕ ਐਸਾ ਤਾਕਤਵਰ ਅਕਾਲੀ ਦਲ ਬਣਾਉਣ ਦੀ, ਐਸੀ ਪੰਥ ਦੀ ਇੱਕ ਜਥੇਬੰਦੀ ਬਣਾਉਣ ਦੀ ਜਿਹੜੀ ਨਾ ਭੈ ਚ ਆਵੇ, ਨਾ ਲਾਲਚ ਚ ਆਵੇ, ਜਿਹੜੀ ਜੁਰਤ ਦੇ ਨਾਲ ਪੰਜਾਬੀਆਂ ਦੀ ਆਵਾਜ਼ ਬਣ ਸਕੇ। ਜਿਸ ਤਰ੍ਹਾਂ ਦੀ ਤਵੱਕੋ, ਜਿਸ ਤਰ੍ਹਾਂ ਦੀ ਆਸ ਪੰਜਾਬ ਦੇ ਲੋਕ ਅਕਾਲੀਆਂ ਤੇ ਕਰਦੇ ਨੇ, ਉਸ ਤਰ੍ਹਾਂ ਦੀ ਆਸ ਤਵੱਕੋ ਨੂੰ ਪੂਰਾ ਕਰਨ ਲਈ ਮਾਨਯੋਗ ਸਿੰਘ ਸਾਹਿਬਾਨਾਂ ਨੇ ਇਹ ਪੰਜ ਮੈਂਬਰੀ ਕਮੇਟੀ ਦੀ ਡਿਊਟੀ ਲਾਈ ਕਿ ਤੁਸੀਂ ਪਿੰਡ ਪਿੰਡ ਜਾ ਕੇ ਭਰਤੀ ਕਰੋ ਤੇ ਨਵਾਂ ਅਕਾਲੀ ਦਲ ਹੋਵੇ, ਔਰ ਅਕਾਲੀ ਦਲ ਐਸਾ ਹੋਵੇ ਜਿਹੜੇ ਦੋਸ਼, ਕਮੀਆਂ, ਖਾਮੀਆਂ ਅਕਾਲੀਆਂ 'ਚ ਰਹੀਆਂ ਨੇ ਕਿ ਇੱਕੋ ਪ੍ਰਧਾਨ ਅਕਾਲੀ ਦਲ ਦਾ, ਉਹੀ ਐਸਜੀਪੀਸੀ ਚਲਾਵੇ, ਉਹੀ ਸਰਕਾਰ ਦਾ ਮੁੱਖ ਮੰਤਰੀ ਹੋਵੇ, ਤਾਂ ਫਿਰ ਕਿਵੇਂ ਗੱਲ ਚੱਲੇਗੀ? ਸੋ ਅਸੀਂ ਨਵਾਂ ਵਿਧਾਨ ਲਿਆ ਰਹੇ ਹਾਂ ਜਿਹਦੇ ਤਹਿਤ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਚੋਣ ਨਹੀਂ ਲੜ ਸਕੇਗਾ, ਮੁੱਖ ਮੰਤਰੀ ਨਹੀਂ ਬਣ ਸਕੇਗਾ, ਤਾਂ ਕਿ ਜਥੇਬੰਦੀ ਤਾਂ ਬਚੀ ਰਹੇ। ਅੱਜ ਅਕਾਲੀ ਦਲ ਦੇ ਮਰਨ ਦਾ ਵੱਡਾ ਕਾਰਨ ਇਹ ਹੋਇਆ ਕਿ ਲਗਾਤਾਰ ਦਸ ਸਾਲ ਸਰਕਾਰਾਂ ਚੱਲਣ ਕਰਕੇ ਸਾਡੀ ਜਥੇਬੰਦੀ ਖਤਮ ਹੋ ਗਈ। ਹਲਕਾ ਇੰਚਾਰਜ ਮਾਲਕ ਬਣਾਤੇ, ਹਲਕਾ ਇੰਚਾਰਜਾਂ ਦੀਆਂ ਜਗੀਰਾਂ ਹੋ ਗਈਆਂ ਤੇ ਵਰਕਰ ਨਿਰਾਸ਼ ਹੋ ਗਿਆ, ਵਰਕਰ ਪਾਰਟੀ ਤੋਂ ਟੁੱਟ ਗਿਆ। ਇਸ ਕਰਕੇ ਅਕਾਲੀ ਦਲ ਕਮਜ਼ੋਰ ਹੋਇਆ। ਸੋ ਮੁੜ ਕੇ ਕਮਜ਼ੋਰ ਨਾ ਹੋਵੇ, ਇਹਦੀ ਸਾਨੂੰ ਪੂਰੀ ਚੌਕਸੀ ਆ। ਇਹਦੇ ਲਈ ਅਸੀਂ ਪੂਰੀ ਤਰ੍ਹਾਂ ਫਿਕਰਮੰਦ ਆ ਕਿ ਅੱਗੇ ਲਈ ਐਸੇ ਬੰਨ ਨੂੰ ਬੰਨੇ ਜਾਣ ਕਿ ਮੁੜ ਕੇ ਇੱਕ ਬੰਦਾ ਜਿਹੜਾ ਉਹ ਡਿਕਟੇਟਰ ਨਾ ਬਣ ਸਕੇ, ਇੱਕ ਬੰਦੇ ਕੋਲ ਤਾਕਤ ਨਾ ਹੋ ਸਕੇ। ਸਾਡੇ ਪਿਛੋਕੜ ਦੇ ਵਿੱਚ ਜਿਹੜੀ ਕਲੈਕਟਿਵ ਲੀਡਰਸ਼ਿਪ ਸਾਡੇ ਆਗੂਆਂ ਨੇ ਦਿੱਤੀ ਸੀ, ਇਕੱਠੇ ਹੋ ਕੇ ਸਾਡੇ ਆਗੂ ਸਲਾਹ ਕਰਦੇ ਸੀ, ਫੈਸਲੇ ਕਰਦੇ ਸੀ ਤੇ ਪੰਥ ਉਹਨਾਂ ਦੇ ਪਿੱਛੇ ਚੱਲਦਾ ਸੀ। ਉਸ ਤਰ੍ਹਾਂ ਦੀ ਲੀਡਰਸ਼ਿਪ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਣੀ ਚਾਹੁੰਦੇ ਹਾਂ। ਆਉਣ ਵਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਹਾਜ ਸਾਹਮਣੇ ਨਜ਼ਰ ਆ ਰਿਹਾ। ਅਸੀਂ ਮਹਿਸੂਸ ਕਰਦੇ ਹਾਂ ਕਿ ਕਿਸੇ ਧੜੇ ਦਾ, ਕਿਸੇ ਦੀ ਸਿਫਾਰਿਸ਼ ਦਾ, ਕਿਸੇ ਦੀ ਕੋਟੇ ਦਾ ਮੈਂਬਰ ਨਾ ਬਣੇ, ਬਲਕਿ ਮੈਂਬਰ ਜਿਹੜਾ ਹੈ ਉਹਦਾ ਕਿਰਦਾਰ ਹੋਵੇ, ਉਹਦਾ ਪਿਛੋਕੜ ਹੋਵੇ, ਉਹਦੀ ਦਿੱਖ ਹੋਵੇ, ਉਹਦੀ ਸੋਚ ਹੋਵੇ, ਉਹਦੀ ਵਿਲੱਖਣਤਾ ਲੋਕਾਂ ਨੂੰ ਨਜ਼ਰ ਆਵੇ, ਤਾਂ ਕਿ ਪੰਥ ਦੀਆਂ ਇਹ ਮਹਾਨ ਜਥੇਬੰਦੀਆਂ ਜਿਹੜੀਆਂ ਇੱਕ ਵਿਅਕਤੀ ਦੀਆਂ ਰਹਿ ਗਈਆਂ, ਇੱਕ ਧੜੇ ਦੀਆਂ ਰਹਿ ਗਈਆਂ, ਇੱਕ ਪਰਿਵਾਰ ਦੀਆਂ ਬਣ ਕੇ ਰਹਿ ਗਈਆਂ, ਅਸੀਂ ਉਹਨਾਂ ਦੀ ਚੁੰਗਲ ਚੋਂ ਕੱਢ ਕੇ ਸਭ ਤੋਂ ਪਹਿਲਾ ਪ੍ਰੋਗਰਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਸਾਡਾ ਹੋਏਗਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਰੱਖਣਾ। ਸਾਡੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਰੱਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਜਮਾਤ ਹੈ, ਉਸ ਜਮਾਤ ਨੂੰ ਅਸੀਂ ਪੰਥ ਦੀ ਜਮਾਤ ਬਣਾਉਣਾ, ਉਹਨੂੰ ਰਾਜਸੀ ਚੁੰਗਲ ਚੋਂ ਕੱਢਣਾ, ਉਹਨੂੰ ਧਾਰਮਿਕ ਸ਼ਖਸੀਅਤਾਂ ਦੇ ਹਵਾਲੇ ਕਰਕੇ ਸਾਡਾ ਮਹਾਨ ਧਰਮ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਚਲਾਇਆ ਧਰਮ, ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦਾ, ਦਸ਼ਮੇਸ਼ ਪਿਤਾ ਦਾ ਇਹ ਸਿਰਜਿਆ ਖਾਲਸਾ ਇਹਨਾਂ ਪੰਥਕ ਸੰਸਥਾਵਾਂ ਤੋਂ ਸੇਧ ਲੈ ਕੇ ਪੰਥ ਦੀ ਸੇਵਾ ਕਰ ਸਕੇ। ਨਿਰੋਲ ਪੰਥ ਦੀਆਂ ਜਥੀਆਂ ਜਥੇਬੰਦੀਆਂ ਬਣਾਉਣ ਲਈ ਅਸੀਂ ਉਸ ਚੁੰਗਲ ਚੋਂ ਕੱਢ ਕੇ ਆਜ਼ਾਦ ਕਰਨਾ, ਸੁਤੰਤਰ ਕਰਨਾ। giani harpreet singh ji ਮਾਨ ਜੋ ਜਥੇਦਾਰ ਸਾਹਿਬ ਸਾਡੇ ਵਿੱਚ ਸ਼ੋਭਿਤ ਨੇ, ਮੈਂ ਸਮਝਦਾ ਕਿ ਇਹ ਤੋਂ ਵਧੀਆ ਸ਼ਖਸੀਅਤ ਸਾਡੇ ਸਾਹਮਣੇ, ਇਹ ਤੋਂ ਵਧੀਆ ਇਨਸਾਨ ਸਾਡੇ ਸਾਹਮਣੇ, ਜਿਹਨੇ ਕੋਈ ਲਾਲਚ ਨਹੀਂ, ਲਾਲਚ ਠੁਕਰਾ ਤੇ, ਦਬਾਅ ਠੁਕਰਾ ਤੇ। ਹੁਣ ਤੱਕ ਲੋਕ ਕਹਿੰਦੇ ਸੀ, ਚੰਗੇ ਚੰਗੇ ਕਹਿੰਦੇ ਸੀ ਕਿ ਸਿੰਘ ਸਾਹਿਬਾਨਾਂ 'ਚ ਕਿੱਥੇ ਜਾਨ ਆ, ਸਿੰਘ ਸਾਹਿਬਾਨ ਜੁਰਤ ਨਹੀਂ ਕਰ ਸਕਦੇ ਸੁਖਬੀਰ ਦੇ ਸਾਹਮਣੇ ਕੋਈ ਗੱਲ ਕਰਨ ਦੀ। ਪਰ ਮੈਂ ਵਾਰੇ ਜਾਨਾ giani harpreet singh ਹੋਰਾਂ ਦੇ, ਇਹਨਾਂ ਨੇ ਜੁਰਤ ਕੀਤੀ, ਇਹਨਾਂ ਨੇ ਹਿੰਮਤ ਕੀਤੀ, ਇਹਨਾਂ ਨੇ ਉਹ ਫੈਸਲੇ ਕਰਤੇ ਜਿਨ੍ਹਾਂ ਦੀ ਕਿਸੇ ਨੂੰ ਆਸ ਨਹੀਂ ਸੀ। ਸੋ ਇਸ ਕਰਕੇ ਵੀਰੋ, ਉਹ ਜਿਹੜੇ ਕਹਿੰਦੇ ਆ ਨਾ ਦੋਸ਼ ਲਾਉਂਦੇ ਨੇ, ਮੈਂ ਕਿਹਾ ਜਿਹੜਾ ਚੂੜੀ ਬੰਨ੍ਹਦਾ ਉਸੇ ਤੇ ਚੀਕਦਾ ਅਗਲਾ ਦੋਸ਼। ਮੈਂ ਜਿਵੇਂ ਪਹਿਲਾਂ ਕਿਹਾ ਵੀ Badal ਸਾਹਿਬ ਵਾਲੀ ਨਿੱਕਰ ਹਰੇਕ ਦੇ ਪਵਾ ਦਿੰਦੇ ਆ ਸੋਸ਼ਲ ਮੀਡੀਆ ਤੇ। ਸੋ ਇਸ ਕਰਕੇ ਜਿਹੜਾ ਜੁਰਤ ਨਾਲ ਗੱਲ ਕਰੇਗਾ, ਜਿਹੜਾ ਕਿਸੇ ਗਲਤ ਕੰਮ ਨੂੰ ਰੋਕੇਗਾ, ਟੋਕੇਗਾ, ਉਹਨਾਂ ਨੇ ਤਾਂ ਦੋਸ਼ ਲਾਉਣਾ ਹੀ ਲਾਉਣਾ। ਮਾਸਟਰ ਤਾਰਾ ਸਿੰਘ ਨੂੰ ਕਿਸੇ ਨੇ ਕਿਹਾ ਸੀ, ਕਹਿੰਦੇ ਮਾਸਟਰ ਜੀ ਹਿੰਦ ਸਮਾਚਾਰ ਵਾਲੇ ਤੁਹਾਡੇ ਵਿਰੁੱਧ ਬਹੁਤ ਬੋਲਦੇ ਆ, ਤੁਸੀਂ ਕੋਈ ਇਹਦਾ ਜਵਾਬ ਨਹੀਂ ਦਿੰਦੇ। ਕਹਿੰਦੇ ਇੱਕ ਗੱਲ ਸਮਝ ਲਿਆ ਕਰੋ, ਜਦੋਂ ਮੈਂ ਪੰਥ ਦੀ ਗੱਲ ਕਰਾਂ, ਜਦੋਂ ਮੈਂ ਪੰਜਾਬ ਦੀ ਗੱਲ ਕਰਾਂ, ਤਾਂ ਇਹ ਸਮਝ ਲਿਆ ਕਰੋ ਕਿ ਜਦੋਂ ਹਿੰਦ ਸਮਾਚਾਰ ਵਾਲੇ ਵਿਰੋਧ ਕਰਦੇ ਨੇ ਤੇ ਮੈਂ ਪੰਥ ਦੀ ਗੱਲ ਕਰ ਰਿਹਾ। ਸੋ ਇਸ ਕਰਕੇ ਜਿਹੜਾ ਪੰਥ ਦੀ ਗੱਲ ਕਰੇਗਾ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਦੀ ਗੱਲ ਕਰੇਗਾ, ਕੁਦਰਤੀ ਤੌਰ ਤੇ ਉਹਨਾਂ ਨੂੰ ਬੁਰਾ ਲੱਗੇਗਾ, ਉਹ ਵਿਰੋਧ ਕਰਨਗੇ। ਸੋ ਇਸ ਗੱਲ ਤੋਂ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ। ਪਰ ਆਖਿਰ ਵਿੱਚ ਮੈਂ ਇੱਕੋ ਗੱਲ ਕਹਿ ਕੇ ਬੇਨਤੀ ਸਮਾਪਤ ਕਰਨੀ ਆ, ਕਿਉਂਕਿ ਸਮਾਂ ਬਹੁਤ ਹੋ ਗਿਆ। ਪਰ ਤੁਸੀਂ ਜਿਸ ਤਰ੍ਹਾਂ ਹਿੰਮਤ ਕੀਤੀ ਆ, ਇਸ ਤਰ੍ਹਾਂ ਧੜੇਬੰਦੀ ਤੋਂ ਉੱਪਰ ਉੱਠ ਕੇ ਨਿਰੋਲ ਆਪਸੀ ਪਿਆਰ ਦਿਖਾ ਕੇ, ਇਤਫਾਕ ਦਿਖਾ ਕੇ, ਘਰ ਘਰ ਜਾ ਕੇ ਇਹ ਮੁਹਿੰਮ ਨੂੰ ਆਪਾਂ ਨੇ ਹੋਰ ਲਾਮਬੰਦ ਕਰਨਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚੁਣੌਤੀਆਂ ਪੰਜਾਬ ਦੇ ਸਾਹਮਣੇ ਨੇ, ਜਿਹੜੀਆਂ ਚੁਣੌਤੀਆਂ ਪੰਥ ਦੇ ਸਾਹਮਣੇ ਨੇ, ਉਹਨਾਂ ਚੁਣੌਤੀਆਂ ਦਾ ਅਸੀਂ ਟਾਕਰਾ ਕਰ ਸਕੀਏ। ਆ ਆ ਰਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਵੀ ਜਿਹਦੇ ਜਿਹਦੀ ਅਗਵਾਈ ਜੇ jathedar giani harpreet singh ਵਰਗੇ ਕਰਨਗੇ, ਤਾਂ ਮੈਂ ਨਹੀਂ ਸਮਝਦਾ ਪੰਥ ਦਰਦੀ, ਪੰਥ ਹਿਤੈਸ਼ੀ ਕਿਸੇ ਮਾਂ ਦੀ, ਕਿਸੇ ਭੈਣ ਦੀ, ਕਿਸੇ ਬਜ਼ੁਰਗ ਦੀ, ਕਿਸੇ ਬੱਚੇ ਦੀ ਹੱਥ ਜਿਹੜਾ ਹੈ, ਵੋਟ ਜਿਹੜੀ ਹੈ ਕਿਸੇ ਹੋਰ ਪਾਸੇ ਜਾਏਗੀ। ਸੋ ਇਸ ਕਰਕੇ ਇਹ ਪ੍ਰਚਾਰ ਤੁਸੀਂ ਲੈ ਕੇ ਲੋਕਾਂ ਵਿੱਚ ਜਾਈਏ, ਤਾਂ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਪੰਜਾਬ ਦਾ ਸੁਨਹਿਰੀ ਬਣਾ ਸਕੀਏ, ਪੰਥ ਦਾ ਸੁਨਹਿਰੀ ਬਣਾ ਸਕੀਏ ਔਰ ਅਸੀਂ ਇਸ ਸ਼ਕਤੀ ਨੂੰ ਹੋਰ ਮਜ਼ਬੂਤ ਕਰ ਸਕੀਏ। ਇੰਨੀਆਂ ਬੇਨਤੀਆਂ ਕਰਕੇ ਜਿੱਥੇ ਮੈਂ ਗਿਆਰਾਂ ਮੈਂਬਰੀ ਕਮੇਟੀ ਦਾ ਧੰਨਵਾਦ ਕਰਦਾ, ਉੱਥੇ ਮੈਂ ਮਹਿਸੂਸ ਕਰਦਾ, ਮੈਂ ਦੇਖ ਰਿਹਾ ਸੀ ਜਥੇ ਲੈ ਲੈ ਕੇ ਕਿਤੇ ਪ੍ਰੀਤ ਸੁਹਾੜੇ ਤੋਂ ਆ ਰਿਹਾ, ਕਿਤੇ ਲਖਵੀਰ ਖਰੜ ਤੋਂ ਆ ਰਿਹਾ, ਕਿਤੇ ਜੱਸੀ ਕਾਈ ਨੌਰ ਤੋਂ ਆ ਰਿਹਾ, ਕਿਤੇ ਸ਼ਾਮਾ ਗੂੜਾ ਇਧਰੋਂ ਗੁੱਜਰ ਭਾਈਚਾਰੇ ਨੂੰ ਲੈ ਕੇ ਆ ਰਿਹਾ, ਕਿਤੇ ਰਵਿੰਦਰ ਸੁਰਿੰਦਰ ਇਹ ਕਾਦੀ ਮਾਜਰਾ ਜਥਾ ਲਈ ਫਿਰਦਾ ਸੀ, ਕਿਤੇ ਜਥਿਆਂ ਦੇ ਜਥੇ ਅਵਤਾਰ ਸਿੰਘ ਸਲੇਮਪੁਰ ਹੋਣੀ ਉਧਰੋਂ ਆ ਰਹੇ ਸੀ, ਮੈਂ ਦੇਖ ਰਿਹਾ ਸੀ। ਮਤਲਬ ਜਥਿਆਂ ਦੇ ਜਥੇ ਨੌਜਵਾਨ ਲੈ ਕੇ ਪਿੰਡਾਂ ਤੋਂ ਤੁਰੇ ਹਾ ਕਾਫਲਿਆਂ ਦੇ ਰੂਪ ਵਿੱਚ ਆ ਰਹੇ ਸੀ। ਇਹ ਇੱਕ ਲਹਿਰ ਖੜੀ ਕੀਤੀ ਆ। ਅੱਜ ਤੁਸੀਂ ਖਰੜ ਵਾਲਿਓ, ਤੁਹਾਡਾ ਮੈਂ ਤਾਂ ਮੈਂ ਤਾਂ ਹਮੇਸ਼ਾ ਕਹਿਣਾ, ਜੇ ਮੈਂ ਦੁਬਾਰਾ ਪਾਰਲੀਮੈਂਟ ਦਾ ਬੂਹਾ ਦੇਖ ਸਕਿਆ ਤਾਂ ਖਰੜ ਹਲਕੇ ਕਰਕੇ ਦੇਖ ਸਕਿਆ ਸੀ। ਸੋ ਮੈਂ ਤਾਂ ਹਮੇਸ਼ਾ ਤੁਹਾਡਾ, ਪਰ ਕਸਰ ਮੈਂ ਵੀ ਨਹੀਂ ਛੱਡੀ ਕਦੇ। ਤੇ ਕਦੋਂ ਭਾਈਆਂ ਦੀ ਭਾਜੀ ਆ, ਜਦੋਂ ਤੁਹਾਡੀ ਵਾਰੀ ਆਈ ਕਸਰ ਤੁਸੀਂ ਵੀ ਕਦੇ ਨਹੀਂ ਛੱਡਦੇ। ਸੋ ਅੱਜ ਵੀ ਮੈਂ ਸਮਝਦਾ ਐਡਾ ਇਕੱਠ ਕਰਕੇ ਸਾਨੂੰ ਮਾਣ ਦੇ ਕੇ ਔਰ ਇਹ ਭਾਰਤੀ ਮੁਹਿੰਮ ਨੂੰ ਹੁਲਾਰਾ ਦੇ ਕੇ ਤੁਸੀਂ ਬਹੁਤ ਵੱਡੀ ਅਗਵਾਈ ਕੀਤੀ ਆ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇੱਕ ਵਾਰ ਫੇਰ ਪੰਥ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਆਗੂ ਨੇ ਉਹਨਾਂ ਨੂੰ ਜੀ ਆਇਆਂ ਕਹਿਣਾ, ਖਾਸ ਤੌਰ ਤੇ giani harpreet singh ਉਹਨਾਂ ਨੂੰ ਜੀ ਆਇਆਂ ਕਹਿ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ jathedar ਪ੍ਰੇਮ ਸਿੰਘ ਜੀ ਚੰਦੂ ਮਾਜਰਾ, ਉਹਨਾਂ ਨੂੰ ਸਰੋਪੋ ਦੀ ਬਖਸ਼ਿਸ਼ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ। ਬੇਨਤੀ ਹੈ ਕਿ ਉਹ ਪ੍ਰਵਾਨ ਕਰਨ। ਬੋਲੇ ਸੋ ਨਿਹਾਲ। ਇਸ ਦੇ ਨਾਲ ਹੀ ਗੁਰਿੰਦਰ ਸਿੰਘ ਜੀ ਘਨੌਲੀ ਮਾਫੀ ਚਾਹੁੰਦੇ ਆ, ਕਾਫੀ ਸਮੇਂ ਤੋਂ ਪਹੁੰਚੇ ਹੋਏ ਨੇ। ਮੇਰੇ ਨੌਜਵਾਨੀ ਸਮੇਂ ਦੇ ਸਾਥੀ ਭੁਪਿੰਦਰ ਸਿੰਘ ਜੀ ਬਜਰੂੜ, ਮੋਹਨ ਸਿੰਘ ਜੀ ਸਰਪੰਚ ਤਾਮਲਾ, ਬਲਵੀਰ ਸਿੰਘ ਸਰਪੰਚ ਮਾਨਖੇੜੀ। ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੈ, ਜਿੱਥੇ ਬਲਾਕ ਮਾਜਰੀ ਦੇ ਸਮੂਹ ਆਗੂਆਂ ਨੇ ਪਿਛਲੇ ਦਿਨੀ ਅਹੁਦੇਦਾਰੀਆਂ ਤੋਂ ਅਸਤੀਫੇ ਦਿੱਤੇ ਸੀ ਕਿ ਉਹ ਅਕਾਲ ਤਖਤ ਤੋਂ ਮੁਨਕਰ ਹੋ ਕੇ ਆਕੀ ਹੋ ਕੇ ਨਹੀਂ ਜੀ ਸਕਦੇ, ਉਹਨਾਂ ਨੇ ਪੰਥ ਪ੍ਰਸਤ ਹੋਣ ਦਾ ਸਬੂਤ ਦਿੱਤਾ ਸੀ। ਉੱਥੇ ਸਾਡੇ ਵਿਚਕਾਰ ਸਟੇਜ ਤੇ ਸਰਦਾਰ ਸਰਬਣ ਸਿੰਘ ਜੀ ਕਾਦੀ ਮਾਜਰਾ, ਜੋ ਕਿ ਟਕਸਾਲੀ ਅਕਾਲੀ ਦੇਖਦੇ ਆ ਰਹੇ ਸੀ, ਉਹਨਾਂ ਨੇ ਆਪ ਘਰੇ ਬੁਲਾ ਕੇ ਕਿਹਾ ਕਿ ਨੌਜਵਾਨੀ ਤੋਂ ਲੈ ਕੇ ਅੱਜ ਬਜ਼ੁਰਗੀ ਤੱਕ ਬਹੁਤ ਕੁਝ ਜਥੇਦਾਰ ਆਉਂਦੇ ਦੇਖੇ, ਮੋਹਨ ਸਿੰਘ ਤੁਰ ਦਾ ਸਮਾਂ ਵੀ ਵੇਖਿਆ, ਪਰ ਜੋ ਅੱਜ ਹੋ ਰਿਹਾ ਹੈ ਸਿੱਖੀ ਸਿਧਾਂਤਾਂ ਦਾ ਘਾਣ ਹੋ ਗਿਆ। ਹੁਣ Badal ਦਲ ਵਿੱਚ ਰਹਿਣ ਦਾ ਦਿਲ ਨਹੀਂ ਕਰਦਾ, ਫਿਰ ਵੀ ਮਨ ਨੂੰ ਸਕੂਨ ਹੋਇਆ ਕਿ ਅਕਾਲੀ ਦਲ ਮੁੜ ਸੁਰਜੀਤ ਹੋ ਰਿਹਾ ਹੈ। ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਆਓ ਜੀ ਅਗਲਾ ਸਮਾਂ ਜੀ।
ਤੁਸੀਂ ਸਾਰੇ ਉਤਾਵਲੇ ਆ ਸਿੰਘ ਸਾਹਿਬ ਦਾ ਵਿਚਾਰ ਸੁਣਨ ਵਾਸਤੇ, ਲੇਕਿਨ ਸਾਡੇ ਕੋਲ ਤਿੰਨ ਬੰਦੇ ਪਹਿਲਾਂ, ਸੋ ਸਾਰਿਆਂ ਨੇ ਆਰਾਮ ਨਾਲ ਬੈਠਣਾ ਹੈ, ਕਿਉਂਕਿ ਤੁਸੀਂ ਸਾਰੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਆਏ ਆ। ਹੁਣ ਗੱਲ ਘੰਟੇ ਕੁ ਦੀ ਹੈ। ਮੈਂ ਬੇਨਤੀ ਕਰਾਂਗਾ ਸਰ ਅਜੇਪਾਲ ਸਿੰਘ ਜੀ ਬਰਾੜ ਸਾਹਿਬ ਨੂੰ ਕਿ ਸਾਰੇ ਜਣੇ ਸਮੇਂ ਦਾ ਧਿਆਨ ਰੱਖਣ, ਕਿਉਂਕਿ ਸੰਗਤ ਹੈ ਜਿਹੜੀ ਉਹ ਸਾਢੇ ਦਸ ਵਜੇ ਦੀ ਬੈਠੀ ਹੈ। ਮੈਂ ਬਰਾੜ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਆ ਕੇ, ਬਰਾੜ ਸਾਹਿਬ ਸਤਲੁਜ ਵਾਲੇ ਜੀ, ਸਤਲੁਜ ਮਿਸ਼ਨ।
ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਰਬਾਂ ਦਾ ਰਾਜ ਫੈਲਿਆ, ਉਹ ਦੁਨੀਆ ਭਰ ਤੇ ਫੈਲ ਗਏ, ਸਾਰਾ ਮਿਡਲ ਈਸਟ ਫੈਲ ਗਏ, ਤੇ ਉਹਨਾਂ ਦਾ ਇੱਕ ਸਿਪਾਹੀ ਜਾਂਦਾ ਹੁੰਦਾ ਸੀ, ਇੱਕ ਬਟਾਲੀਅਨ ਕਮਾਂਡਰ ਜਾਂਦਾ ਸੀ ਦਸ ਘੋੜਸਵਾਰ ਲੈ ਕੇ, ਤੇ ਉਹ ਆਪਦਾ ਮਾਲੀਆ ਇਕੱਠਾ ਕਰ ਲਿਆਉਂਦਾ ਹੁੰਦਾ ਸੀ। ਉਹ ਹਰ ਸਾਲ ਜਾਂਦਾ, ਸਿੰਧ ਚੋਂ ਮਾਲੀਆ ਇਕੱਠਾ ਕਰ ਲਿਆਉਂਦਾ। ਦਸ ਬਾਰਾਂ ਸਾਲ ਆਏ ਟੱਪ ਕੇ ਇੱਕ ਵਾਰੀ ਉਹ ਗਿਆ, ਉਦੋਂ ਲਾਮ ਲਸ਼ਕਰ ਵੀ ਵੱਡਾ ਲੈ ਕੇ ਗਿਆ, ਟੈਂਟ ਲੈ ਕੇ ਗਿਆ, ਸੋਹਣੇ ਅਸਤਰ ਬਸਤਰ ਲੈ ਕੇ ਗਿਆ, ਉਹਦੀ ਕਿਰਪਾਨ ਸੋਨੇ ਦੀ ਹੋ ਗਈ, ਉਹਦੇ ਘੋੜਿਆਂ ਦੇ ਘੁੰਗਰੂ ਸੋਨੇ ਦੇ ਲੱਗ ਗਏ, ਤੇ ਉਹਨੇ ਮਾਲੀਆ ਮੰਗਿਆ ਤੇ ਰਾਜੇ ਨੇ ਜਵਾਬ ਦਿੱਤਾ ਅੱਗੋਂ ਮਾਲੀਆ ਦੇਣ ਤੋਂ। ਖੈਰ ਉਹ ਤਕੜੇ ਸੀਗੇ, ਜੰਗ ਹੋਈ, ਜੰਗ 'ਚ ਉਹਨਾਂ ਨੇ ਢਾਹ ਲਿਆ ਤੇ ਉਹਨੂੰ ਬੰਨ੍ਹ ਕੇ ਰਾਜੇ ਨੂੰ ਨੂੜ ਕੇ ਉਹ ਖਲੀਫੇ ਦੇ ਅੱਗੇ ਲੈ ਆਏ। ਜਦੋਂ ਖਲੀਫੇ ਦੇ ਕੋਲੋਂ ਪੇਸ਼ ਹੋਇਆ ਤਾਂ ਉਹਨੇ ਪੁੱਛਿਆ, ਭਾਈ ਇੰਨੇ ਸਾਲਾਂ ਤੋਂ ਮਾਲੀਆ ਦਿੰਦਾ ਸੀ, ਅੱਜ ਤੈਨੂੰ ਕੀ ਹੋ ਗਿਆ? ਉਹ ਕਹਿੰਦਾ ਜੀ ਪਹਿਲਾਂ ਗਿਆਰਾਂ ਸਾਲ ਜਿਹੜਾ ਬੰਦਾ ਆਉਂਦਾ ਹੁੰਦਾ ਸੀ ਉਹ ਮੈਦਾਨ ਦਾ ਸ਼ੇਰ ਸੀ, ਉਹ ਸੰਘਰਸ਼ਾਂ ਦਾ ਸ਼ੇਰ ਸੀ। ਅੱਜ ਜਿਹੜਾ ਆਇਆ ਸੀ ਉਹ ਕਲੀਨ ਦਾ ਸ਼ੇਰ ਸੀਗਾ, ਉਹ ਐਸ਼ ਪ੍ਰਸਤੀ ਵਾਲਾ ਸੀਗਾ, ਉਹ ਪਦਾਰਥਵਾਦੀ ਸੀ। ਜਦੋਂ ਤੁਸੀਂ ਪਦਾਰਥਾਂ 'ਚ ਗਲਤਾਨ ਹੋਵੋਗੇ, ਜਦੋਂ ਤੁਸੀਂ ਐਸ਼ੋ ਆਰਾਮ 'ਚ ਗਲਤਾਨ ਹੋਵੋਗੇ, ਜਦੋਂ ਤੁਸੀਂ ਰਾਜ ਸੱਤਾ 'ਚ ਆ ਕੇ ਆਪਦੇ ਨਿੱਜ ਵਾਸਤੇ, ਆਪਦੇ ਬਿਜ਼ਨਸ ਦੇ ਫਾਇਦੇ ਲੈਣ ਵਾਸਤੇ, ਆਪਦੇ ਪਰਿਵਾਰਾਂ ਨੂੰ ਧੱਕੇ ਨਾਲ ਅੱਗੇ ਲਿਆਉਣ ਵਾਸਤੇ ਗਲਤਾਨ ਹੋਵੋਗੇ, ਤੁਹਾਡੇ ਨਾਲ ਉਸੇ ਅਰਬ ਵਾਲੀ ਹੋਊਗੀ, ਤੁਹਾਡੇ ਤੋਂ ਮਾਲੀਆ ਖੋਹ ਲਿਆ ਜਾਊਗਾ, ਤੁਹਾਡੇ ਤੋਂ ਬਾਹਰਲੀਆਂ ਹਕੂਮਤਾਂ ਤੁਹਾਡੇ ਉੱਤੇ ਆ ਜਾਣਗੀਆਂ। ਸਾਡੇ ਨਾਲ ਵੀ ਅੱਜ ਇਹੀ ਹੋਇਆ। ਸਾਡੀ ਮੁੱਖ ਵੱਡੀ ਜਥੇਬੰਦੀ ਜਿਹੜੀ ਅਸੀਂ ਖੂਨ ਪਸੀਨੇ ਨਾਲ ਸਿੰਚੀ ਸੀਗੀ, ਸਾਡੇ ਬਜ਼ੁਰਗਾਂ ਨੇ ਕਮਾਈ ਸੀਗੀ ਆਪਦੇ ਆਪਦੇ ਸ਼ਰੀਰ, ਆਪਦਾ ਜਾਨ ਦੇ ਕੇ, ਆਪਦੇ ਪੈਸੇ ਦੇ ਕੇ, ਆਪਦਾ ਜ਼ਮੀਨਾਂ ਕੁਰਕ ਕਰਾ ਕੇ, ਉਹ ਪਿਛਲੇ ਜਦੋਂ ਸਤਾਨਵੇਂ ਤੋਂ ਰਾਜ ਸੱਤਾ ਭੋਗਣ ਲੱਗੀ, ਹੌਲੀ ਹੌਲੀ ਗਰਕ ਹੁੰਦੀ ਗਈ ਤੇ ਨਾਲ ਹੀ ਪੰਜਾਬ ਗਰਕ ਹੁੰਦਾ ਗਿਆ। ਗੁਰੂ ਮਹਾਰਾਜ ਨੇ ਬਾਣੀ 'ਚ ਕਿਹਾ ਕਿ ਸਾਹਾ ਸੁਰਤ ਗਵਾਈ ਰੰਗ ਤਮਾਸ਼ੇ ਚ ਆਏ। ਸਾਡੇ ਲੀਡਰਾਂ ਨੇ ਵੀ ਸੁਰਤ ਗਵਾ ਲਈ ਸੀ ਤੇ ਉਹ ਸੁਰਤ ਐਸੀ ਗਵਾਚੀ ਕਿ ਉਹ ਸਮਾਜ 'ਚ ਵੀ ਅੱਗੇ ਆਉਂਦੀ ਗਈ। ਸਮਾਜ 'ਚ ਜਦੋਂ ਥੱਲੇ ਆਈ ਤਾਂ ਉਹ ਨਾਲ ਉਹ ਵੀ ਗਲਤਾਨ ਹੁੰਦਾ ਗਿਆ, ਨਸ਼ੇ ਫੈਲਦੇ ਗਏ, ਬੇਰੋਜ਼ਗਾਰੀ ਫੈਲਦੀ ਗਈ। ਇੱਥੋਂ ਸਾਡੇ ਬੱਚੇ ਬਾਹਰ ਜਾਂਦੇ ਰਹੇ, ਬਾਹਰ ਵਾਲੇ ਆ ਕੇ ਇੱਥੇ ਸਾਡੇ ਆਉਣ ਲੱਗੇ। ਅੱਜ ਸਾਡਾ ਇਹ ਹਾਲ ਆ ਕਿ ਸਾਡੇ ਗੁਰਦੁਆਰਿਆਂ ਦੇ ਵਿੱਚ ਬਾਹਰਲੀਆਂ ਤਾਕਤਾਂ ਦੀ ਇੰਟਰਫੇਰੈਂਸ ਹੈਗੀ। ਜਦੋਂ ਆਏ ਹੋਊਗਾ ਤਾਂ ਇੱਕ ਗੱਲ, ਆਰਨਲਡ ਟਾਇਨਬੀ ਇੱਕ ਬਹੁਤ ਵੱਡਾ ਹਿਸਟੋਰੀਅਨ ਹੋਇਆ, ਇਤਿਹਾਸਕਾਰ ਹੋਇਆ, ਉਹਨੇ ਲਿਖਿਆ ਕਿ ਇੱਕੀ ਸਭਿਅਤਾਵਾਂ ਚੋਂ ਉੱਨੀ ਇਸ ਕਰਕੇ ਖਤਮ ਹੋਈਆਂ ਕਿਉਂਕਿ ਪਦਾਰਥਵਾਦੀ ਹੋ ਗਈਆਂ, ਐਸ਼ ਪ੍ਰਸਤੀ ਚ ਆ ਗਈਆਂ। ਉਹਨਾਂ ਦੇ ਜਵਾਕ ਵੀ ਜਿਵੇਂ ਆਪਣੇ ਕਾਕੇ ਚੜ ਗਏ ਸੀ ਫੋਰਚੂਨਰਾਂ ਤੇ ਤੇ ਉਹਨਾਂ ਡਰਾਈਵਰਾਂ ਤੇ, ਉਵੇਂ ਉਹ ਹੋ ਗਿਆ। ਪਰ ਇਹ ਇੱਥੇ ਨਹੀਂ ਹੋਣਾ ਸੀ। ਰੋਮ ਖਤਮ ਹੋ ਗਿਆ, ਮਿਸਰ ਗਲਤਾਨ ਹੋ ਗਿਆ, ਪਰ ਇਹ ਗੁਰੂ ਦਾ ਬਣਾਇਆ ਪੰਥ ਸੀ, ਇਹ ਗਲਤਾਨ ਨਹੀਂ ਹੋਇਆ। ਇਹ ਪਹਿਲੀ ਵਾਰ ਪੰਥ ਨੂੰ ਤਿੰਨ ਸੌ ਸਾਲ ਚ ਇੱਕ ਐਸੀ ਚੁਣੌਤੀ ਆਈ ਸੀ ਜਿਹੜੀ ਬਾਹਰੋਂ ਨਹੀਂ ਸੀ, ਅੰਦਰੋਂ ਸੀ। ਆਪਦੇ ਜਿਨ੍ਹਾਂ ਨੂੰ ਲਾਇਆ ਸੀ, ਜਿਹੜੀ ਵਾੜ ਬਣਾਈ ਸੀ ਅਸੀਂ, ਉਹੀ ਵਾੜ ਸਾਨੂੰ ਖਾਣ ਲੱਗ ਗਈ। ਉਸ ਚੁਣੌਤੀ ਨੂੰ ਝੱਲਣ ਵਾਸਤੇ ਗੁਰੂ ਆਪ ਬੌੜਿਆ। ਜਿਹਨੂੰ ਤੁਸੀਂ ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਕਹਿੰਦੇ ਹੋ, ਮੈਂ ਉਹਨੂੰ ਸ਼ਹਾਦਤ ਕਹਿੰਦਾ ਗੁਰੂ ਦੀ। ਗੁਰੂ ਦੇ ਪੱਤਰੇ ਫੈਲੇ, ਗੁਰੂ ਦਾ ਜਿਹਨੂੰ ਅਸੀਂ ਜਾਗਤ ਜੋਤ ਕਹਿੰਦੇ, ਜਦੋਂ ਉਹਦੇ ਅੰਗ ਹੀ ਖਿਲਾਰਤੇ ਤਾਂ ਸ਼ਹਾਦਤ ਹੀ ਹੋ ਗਈ ਗੁਰੂ ਦੀ। ਤੇ ਉਸ ਸ਼ਹਾਦਤ ਨੇ ਸਾਡੇ ਵਰਗੇ ਤੋਰੇ, ਜਿਹੜੇ ਕਿ ਆਪਦੇ ਕੰਮਾਂ 'ਚ ਲੱਗੇ ਹੋਏ ਸੀਗੇ, ਬਹੁਤ ਦੂਰ ਸੀਗੇ ਸਿਆਸਤ ਤੋਂ ਜਾਂ ਬਹੁਤ ਦੂਰ ਸੀਗੇ ਪੰਜਾਬ ਤੋਂ। ਉਹਨਾਂ ਨੂੰ ਲੱਗਿਆ ਕਿ ਭਾਈ ਹੁਣ ਸਾਡਾ ਮੁੜਨ ਦਾ ਵੇਲਾ, ਅਸੀਂ ਜੇ ਬਾਹਰ ਰਹੇ ਤਾਂ ਇਹ ਗਰਕ ਅਗਾਂਹ ਤੋਂ ਅਗਾਂਹ ਗਰਕ ਹੁੰਦਾ ਜਾਊਗਾ। ਉਸ ਉਸ ਹਾਲਾਤਾਂ ਨੇ ਦੀਪ ਸਿੱਧੂ ਵਰਗੇ ਮੁੰਡੇ ਵਾਪਸ ਮੋੜੇ ਤੇ ਅੱਜ ਫੇਰ ਇੱਕ ਪਿਛਲੇ ਦਸਾਂ ਬਾਰਾਂ ਸਾਲਾਂ 'ਚ ਇੱਕ ਲਹਿਰ ਉੱਠੀ ਆ ਥੱਲੇ, ਨੌਜਵਾਨਾਂ 'ਚ ਜੋਸ਼ ਆ। ਤੇ ਉਹਦੀ ਵੀ ਵੱਡੀ ਗੱਲ ਇਹ ਹੋਈ ਕਿ ਸੰਗਤ ਨੇ ਤਾਂ ਦੋ ਹਜ਼ਾਰ ਸਤਾਰਾਂ 'ਚ ਵੀ, ਦੋ ਹਜ਼ਾਰ ਬਾਈ 'ਚ ਵੀ, ਦੋ ਹਜ਼ਾਰ ਚੌਵੀ 'ਚ ਵੀ ਨਕਾਰਤੀ ਸੀ ਲੀਡਰਸ਼ਿਪ, ਪਰ ਗੁਰੂ ਨੇ ਫੇਰ ਇੱਕ ਹੋਰ ਕਲਾ ਵਰਤਾਈ, ਦੋ ਦਸੰਬਰ ਨੂੰ ਵਰਤਾਈ। ਐਸਾ ਐਸੀ ਕਲਾ ਵਰਤਾਈ ਜਿਹੜੀ ਅਠਾਰਵੀਂ ਸਦੀ ਸਾਨੂੰ ਯਾਦ ਹੋ ਗਈ। ਦੁਨੀਆ ਭਰ ਚ ਸਾਡਾ ਫੇਰ ਇੱਕ ਇਹ ਹੋ ਗਿਆ ਕਿ ਵੀ ਐਡਾ ਵੱਡਾ ਕੌਤਕ ਹੀ ਰਚਿਆ ਗਿਆ, ਇੱਕ ਤਰ੍ਹਾਂ ਦਾ ਐਡਾ ਵੱਡਾ ਜਾਹੋ ਜਲਾਲ ਖਾਲਸੇ ਦਾ ਨਜ਼ਰ ਆਇਆ। ਉੱਥੋਂ ਵੀ ਭਗੌੜੇ ਹੋ ਗਏ, ਉਹ ਉੱਥੋਂ ਵੀ ਵਿੱਚੋਂ ਕਈ ਪੰਜ ਸੱਤ ਮੈਂਬਰੀ ਕਮੇਟੀ ਚੋਂ ਦੋ ਭਗੌੜੇ ਹੋ ਗਏ। ਤੇ ਹਾਲਤ ਇਹ ਹੋ ਗਈ ਅੱਜ ਕਿ ਵੀ ਆਪਾਂ ਇੱਕ ਟਕਰਾਅ ਵਾਲੀ ਸਥਿਤੀ ਚ ਆ ਗਏ ਆ, ਪਰ ਆਪਾਂ ਨੂੰ ਉਸੇ ਅਕਾਲੀ ਦਲ ਨੂੰ ਆਪਾਂ ਵਾਪਸ ਲੈਣਾ ਤੇ ਉਹਨੂੰ ਮੁੜ ਸਿਰਜਣਾ।
ਉਸੇ ਨੂੰ ਮੁੜ ਸਿਰਜਣਾ, ਪਰ ਸਿਰਜਣਾ ਆਪਾਂ ਬਿਹਤਰ ਹੈਗਾ। ਸਿਰਜਣਾ ਆਪਾਂ ਉਹ ਅਕਾਲੀ ਦਲ ਨਹੀਂ ਜਿਹਦੇ ਵਿੱਚ ਕਾਕੇ ਇੰਡਾਵਰਾਂ ਤੇ ਘੁੰਮਦੇ ਹੋਣ ਤੇ ਫੋਰਚੂਨਰਾਂ ਤੇ ਘੁੰਮਦੇ ਹੋਣ। ਆਪਾਂ ਉਹ ਉਹ ਨਹੀਂ ਅਕਾਲੀ ਦਲ ਸਿਰਜਣਾ ਜਿਹਦੇ ਵਿੱਚ ਐਸ਼ ਪ੍ਰਸਤੀ ਹੋਵੇ, ਨਿੱਜ ਪ੍ਰਸਤੀ ਹੋਵੇ, ਪਰਿਵਾਰਵਾਦ ਹੋਵੇ। ਆਪਾਂ ਉਹ ਅਕਾਲੀ ਦਲ ਸਿਰਜਣਾ ਜਿਹੜਾ ਉੱਨੀ ਸੌ ਚੁਹੱਤਰ ਦੇ ਮਤੇ ਪਾਸ ਕਰਦਾ ਸੀ, ਜਿਹੜਾ ਸਿੱਖਾਂ ਦੀ ਅੱਡਰੀ ਪਛਾਣ ਦੀ ਗੱਲ ਕਰਦਾ ਸੀ, ਨਿਆਰੀ ਪਛਾਣ ਦੀ ਗੱਲ ਕਰਦਾ ਸੀ। ਉਹ ਅਕਾਲੀ ਦਲ ਜਿਹੜਾ ਸਿਹਤ ਦੇ ਬਾਰੇ ਗੱਲ ਕਰਦਾ ਸੀ, ਉਹ ਅਕਾਲੀ ਦਲ ਜਿਹੜੀ ਸਿੱਖਿਆ ਬਾਰੇ ਗੱਲ ਕਰਦਾ ਸੀ, ਉਹ ਅਕਾਲੀ ਦਲ ਜਿਹੜਾ ਇਹ ਕਹਿੰਦਾ ਸੀਗਾ ਕਿ ਗੁਰਮਤਿ ਦਾ ਪ੍ਰਚਾਰ ਹੋਣਾ ਚਾਹੀਦਾ, ਉਹ ਅਕਾਲੀ ਦਲ ਜਿਹੜਾ ਇਹ ਕਹਿੰਦਾ ਸੀਗਾ ਕਿ ਆਪਣਾ ਲੋਕਾਂ 'ਚ ਪ੍ਰੋਸਪੈਰਿਟੀ ਹੋਣੀ ਚਾਹੀਦੀ ਆ, ਖੁਸ਼ਹਾਲ ਹੋਣੇ ਚਾਹੀਦੇ ਆ ਲੋਕ, ਪਰ ਵੰਡ ਜਿਹੜੀ ਗਰੀਬੀ ਅਮੀਰੀ ਦਾ ਪਾੜਾ ਉਹ ਵੀ ਘੱਟ ਹੋਣਾ ਚਾਹੀਦਾ। ਆਪਾਂ ਅੱਜ ਉਹ ਅਕਾਲੀ ਦਲ ਸਿਰਜਣਾ, ਨਾ ਕਿ ਆਪਾਂ ਐਸਾ ਅਕਾਲੀ ਦਲ ਸਿਰਜਣਾ ਕਿ ਵੀ ਜਿਹੜਾ ਪਹਿਲਾਂ ਵਰਗਾ ਹੋਵੇ। ਤੇ ਪਿਛਲਾ ਜਦੋਂ ਢਾਉਣ ਲੱਗੇ ਆ ਤੇ ਇੱਕ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਚੁਬਾਰਾ ਨਵਾਂ ਪਾਉਣ ਲੱਗੇ ਹੋ ਤੇ ਚੁਗਾਠਾਂ ਨਵੀਆਂ ਹੀ ਲਾਇਓ, ਪੁਰਾਣੇ ਵਾਲੀਆਂ ਨਾ ਲਾ ਲਿਓ, ਲਟੈਣਾਂ ਨਵੀਆਂ ਹੀ ਲਾਇਓ, ਬਾਲੇ ਵੀ ਨਵੇਂ ਲਾਇਓ। ਜੇ ਇੱਕ ਅੱਧੀ ਦੇ ਵਿੱਚ ਵੀ ਦੀਮਕ ਲੱਗੀ ਰਹਿ ਗਈ, ਇੱਕ ਅੱਧੀ ਦੀ ਵੀ ਚੂਲ ਹਿਲ ਗਈ, ਤਾਂ ਉਹੀ ਵਾਛੜ, ਉਹੀ ਕਣੀਆਂ ਆਪਣੇ ਅੰਦਰ ਆਉਣਗੀਆਂ। ਸੋ ਭਰਾਵੋ, ਆਪਾਂ ਨੂੰ ਦੁਬਾਰਾ ਚਿੜਨਾ ਪੈਣਾ, ਨੌਜਵਾਨਾਂ ਨੂੰ ਅੱਗੇ ਆਉਣਾ ਪੈਣਾ ਤੇ ਲੀਡਰਸ਼ਿਪ ਦੇਣੀ ਪੈਣੀ ਹੈ। ਇਹੀ ਤੁਹਾਡਾ ਕੰਟਰੀਬਿਊਸ਼ਨ ਹੋਊਗੀ, ਇਹੀ ਤੁਸੀਂ ਸਿਆਸਤ ਹੋਊਗੀ। ਤੇ ਵੱਧ ਤੋਂ ਵੱਧ ਇਹਦੇ ਵਾਸਤੇ ਤੁਸੀਂ ਪਰਚੀਆਂ ਕੱਟੋ, ਆਪ ਕਰੋ, ਪਿੰਡ ਪਿੰਡ ਜਾ ਕੇ ਸਮਝਾਓ, ਕਸਬੇ ਕਸਬੇ 'ਚ ਸਮਝਾਓ। ਤੇ ਇਸ ਇਲਾਕੇ ਨੇ ਖਾਸ ਕਰਕੇ ਇਹਦੀ ਇੱਕ ਮਿਸਾਲ ਰਚੀ ਹੈ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਵੱਡਾ ਘੱਲੂਘਾਰਾ ਕੀਤਾ ਤਾਂ ਘੱਲੂਘਾਰੇ ਦੇ ਐਨ ਮੈਦਾਨ ਦੇ ਵਿੱਚ ਚੜਤ ਸਿੰਘ ਨੇ ਸਲਾਹ ਦਿੱਤੀ ਕਿ ਵੀ ਆਪਾਂ ਮਿਸਲਾਂ 'ਚ ਵੰਡ ਲਈਏਗਾ, ਜੇ ਉਹਦਾ ਤੂਮਨ ਹੈਗਾ, ਤੂਮਨ ਇੱਕ ਬ੍ਰਿਗੇਡ ਦੇ ਬਰਾਬਰ ਹੁੰਦਾ ਆਲਮੋਸਟ, ਠੀਕ ਹੈ ਜੀ, ਉਹਦੇ ਅਗੇਂਸਟ ਆਪਾਂ ਮਿਸਲਾਂ 'ਚ ਵੰਡ ਲਈਏ। ਜਥੇਦਾਰ ਸਾਹਿਬ ਨੇ ਗੱਲ ਆਖੀ ਕਿ ਮਿਸਲ ਵੰਡ ਅਬ ਕਬੂ ਨਾ ਪਾਊ, ਰਲ।